ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਕਿਸਾਨਾਂ ਦੀ ਪ੍ਰਸ਼ਾਸਨ ਦੇ ਨਾਲ ਇੱਕ ਮੀਟਿੰਗ ਹੋਈ ਹੈ, ਜੋ ਕਿ ਬੇਸਿੱਟਾ ਰਹੀ ਹੈ। ਕਿਸਾਨਾਂ ਤੇ ਪ੍ਰਸ਼ਾਸਨ ਦਰਮਿਆਨ ਬੇਨਤੀਜਾ ਗੱਲਬਾਤ ਹੋਈ ਹੈ। ਪੰਜਾਬ ਤੇ ਹਰਿਆਣਾ ਦੇ ਸੀਨੀਅਰ ਪੁਲਿਸ ਅਫਸਰ ਇਸ ਮੌਕੇ ਤੇ ਹਾਜ਼ਰ ਰਹੇ ਨੇ ਤੇ ਸਰਵਨ ਸਿੰਘ ਪੰਧੇਰ ਕਹਿੰਦੇ ਕਿ ਸਾਡੀਆਂ ਚਾਰ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਨੇ ਕੋਈ ਵੀ ਅੱਗੇ ਵੱਲ ਹੁੰਗਾਰਾ ਨਹੀਂ ਭਰਿਆ, ਨਹੀਂ ਮੰਨੀਆਂ ਜਾ ਰਹੀਆਂ ਮੰਗਾਂ। ਇਕੱਤੀ ਅਗਸਤ ਨੂੰ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰ ਤੇ ਵੱਡਾ ਇਕੱਠ ਕਰਨਗੇ। ਸੋ ਵਿਸ਼ੇਸ਼ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਪੰਧੇਰ ਸਾਹਿਬ ਨੇ ਕਿਹਾ ਕਿ ਅਸੀਂ ਆਪਣੀਆਂ ਪੁਰਾਣੀਆਂ ਮੰਗਾਂ ਤੇ ਵਜਿੱਦਾਂ ਕਾਇਮ ਆ ਤੇ ਕਿਸਾਨਾਂ ਨੇ ਨਹੀਂ, ਹਰਿਆਣਾ ਪੁਲਿਸ ਨੇ ਹਾਈਵੇ ਰੋਕਿਆ ਹੈ, ਅਸੀਂ ਕੋਈ ਨਹੀਂ ਹਾਈਵੇ ਰੋਕਿਆ ਹੈ। ਅਸੀਂ ਤਾਂ ਕਹਿ ਰਹੇ ਹਾਂ ਕਿ ਸਾਨੂੰ ਜਾਣ ਦਾ ਰਸਤਾ ਦੇ ਦਿਓ, ਅਸੀਂ ਨਹੀਂ ਇੱਥੇ ਬੈਠ ਸਕਦੇ। ਉਹ ਕਹਿੰਦੇ ਸਾਨੂੰ ਤਾਂ ਖੁਦ ਦੀਆਂ ਸਮੱਸਿਆ ਜ਼ਰੂਰ ਆ ਰਹੀਆਂ ਨੇ, ਲੇਕਿਨ ਕੀ ਕਰੀਏ, ਕੇਂਦਰ ਸਰਕਾਰ ਮੰਗਾਂ ਨਹੀਂ ਮੰਨ ਰਹੀ, ਜਿਸ ਕਾਰਨ ਮਜਬੂਰਨ ਸਾਨੂੰ ਇੱਥੇ ਬਹਿਣਾ ਪੈ ਰਿਹਾ।
ਬਾਰਡਰ ਖੋਲ੍ਹੇ ਜਾਣ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ, ਹਰਿਆਣਾ ਪ੍ਰਸ਼ਾਸਨ ਅਤੇ ਕਿਸਾਨ ਨੇਤਾਵਾਂ ਦੀ ਅੱਜ ਇੱਕ ਵਾਰ ਫੇਰ ਮੀਟਿੰਗ ਹੋਈ। ਮੇਰੇ ਨਾਲ ਇਸ ਵਕਤ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਮੌਜੂਦ ਹੈ। ਸਰਵਨ ਸਿੰਘ, ਆਪਾਂ ਥੋੜਾ ਤੇਰਾ ਫਿਰ ਤੋਂ ਪਿੱਛੇ ਜਾਵਾਂਗੇ। ਕੀ ਮੰਗਾਂ ਕੀ ਆ ਤੁਹਾਡੀਆਂ ਸਭ ਤੋਂ ਪਹਿਲਾਂ?
ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕਰਨਾ, ਇਹਦੋਂ ਗਾਹਾਂ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਦਮ ਤੇ ਲਾਵੇ, ਲਖੀਮਪੁਰ ਖੀਰੀ ਦਾ ਇਨਸਾਫ ਦੇਵੇ, ਦਿੱਲੀ 'ਚ ਜਿੰਨੇ ਕਿਸਾਨ ਅੰਦੋਲਨ 'ਚ ਕੇਸ ਪਾਏ ਵਾਪਸ ਲਏ, ਭਾਰਤ ਡਬਲਯੂ ਟੀ ਓ ਤੋਂ ਬਾਹਰ ਆਵੇ, ਨਰੇਗਾ ਦੋ ਸੌ ਦਿਨ ਤੋਂ ਦੀ ਦਿਹਾੜੀ ਵਾਜਬ ਤੇ ਚੰਗੀ ਹੋਵੇ, ਇਹ, ਇਹ ਮੰਗਾਂ ਲੈ
ਮੀਟਿੰਗ ਹੋਈ ਸੀ ਇਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਨਾਲ, ਕਿੰਨੀਆਂ ਮੀਟਿੰਗਾਂ ਹੋਈਆਂ?
ਚਾਰ ਮੀਟਿੰਗਾਂ ਕੇਂਦਰ ਨੂੰ ਲੈ ਕੇ ਸਾਡੀਆਂ ਹੋਈਆਂ ਨੇ ਚੰਡੀਗੜ੍ਹ ਦੇ ਵਿੱਚ।
ਸਿੱਟਾ ਨਿਕਲ ਬੇਸਿੱਟਾ ਨਿਕਲੀਆਂ।
ਆ, ਲਗਭਗ ਸਾਡੇ ਵੱਲੋਂ ਤਾਂ ਸਿੱਟਾ ਹੀ ਸੀਗਾ, ਕੇਂਦਰ ਵੱਲੋਂ ਕੋਈ ਅਜਿਹੀ ਪ੍ਰਪੋਜ਼ਲ ਜਾਂ ਅਜਿਹਾ ਸੁਨੇਹਾ ਨਹੀਂ ਆਇਆ ਵੀ ਉਹ ਮਸਲੇ ਦਾ ਹੱਲ ਕਰਕੇ। ਉਹਨਾਂ ਨੇ ਸਿਰਫ ਇੱਕ ਹੀ ਗੱਲ ਕਹੀ ਵੀ ਕੰਟਰੈਕਟ ਫਾਰਮਿੰਗ, ਠੀਕ ਆ, ਉਹ ਅਸੀਂ ਅਪੋਜ਼ ਕਰਤੀ ਸੀ ਵੀ ਅਸੀਂ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਗਲਤ ਰਾਏ ਨਹੀਂ ਪਾਵਾਂਗੇ। ਹੋਰ ਕੋਈ ਉਹਨਾਂ ਦਾ ਇਹੋ ਜਿਹਾ।
ਆਪਾਂ ਅੱਜ ਦੀ ਮੀਟਿੰਗ ਤੇ ਆਵਾਂਗੇ, ਕਿਹਨਾਂ ਨਾਲ ਮੀਟਿੰਗ ਹੋਈ ਹੈ ਤੇ ਇਸ ਮੀਟਿੰਗ ਦਾ ਸਿੱਟਾ ਕੀ ਨਿਕਲਿਆ?
ਦੇਖੋ, ਪ੍ਰਸ਼ਾਸਨ ਸੀਗਾ ਪੰਜਾਬ ਤੇ ਹਰਿਆਣੇ ਦਾ, ਠੀਕ ਆ, ਉਹਦੇ ਵਿੱਚ ਏਡੀਜੀਪੀ ਸਾਹਿਬ ਸੀਗੇ ਇੰਟੈਲੀਜੈਂਸ, ਠੀਕ ਆ, ਅਰੋੜਾ ਸਾਹਿਬ ਸੀਗੇ, ਨਰੇਸ਼ ਅਰੋੜਾ ਜੀ, ਔਰ ਏਆਈਜੀ ਸੀਗੇ, ਡੀਆਈਜੀ ਜਿਹੜੇ ਇੱਧਰ ਸੀਗੇ, ਹਰਿਆਣਾ ਦੇ ਡੀਸੀ ਤੇ ਐਸਪੀ ਵਿੱਚ ਮੌਜੂਦ ਸੀਗੇ। ਹਾਂ, ਉਹ ਇਹਦੇ ਤੇ ਤਾਂ ਅਸੀਂ ਜਿਹੜਾ ਪੱਖ ਆ ਉਹ ਪਿਛਲਾ ਹੀ ਆ ਸਾਡਾ ਵੀ ਹਰਿਆਣਾ ਰਾਹ ਖੋਲ੍ਹੇ, ਸਾਨੂੰ ਇਤਰਾਜ਼ ਕੋਈ ਨਹੀਂ। ਅਸੀਂ ਤਾਂ ਇਹ ਗੱਲ ਤੇਰਾਂ ਫਰਵਰੀ ਤੋਂ ਕਹਿ ਰਹੇ ਵੀ ਖੋਲ੍ਹੋ ਖੋਲ੍ਹੋ ਖੋਲ੍ਹੋ। ਖੁੱਲ੍ਹ, ਸਾਡੇ ਵੱਲੋਂ ਰਸਤਾ ਖੁੱਲ੍ਹਾ, ਸਾਡੇ ਵੱਲੋਂ ਮੀਡੀਆ ਨਾਲ ਆ ਜੇ, ਜੀ ਨਿਊਜ਼ ਆ ਜੇ, ਉਹ ਗੱਡੀ ਆਪਣੀ ਤੋਰੇ। ਜੇ ਜੀ ਨਿਊਜ਼ ਦੀ ਗੱਡੀ ਸਾਡੇ ਕਿਸੇ ਮਸਲੇ ਕਰਕੇ ਰੁਕੂਗੀ ਤਾਂ ਅਸੀਂ ਦੋਸ਼ੀ ਹਾਂ, ਜੇ ਜਾ ਕੇ ਹਰਿਆਣੇ ਦੀ ਕੰਧ ਲਾ ਕੇ ਗੱਡੀ ਰੁਕੂਗੀ ਤਾਂ ਫਿਰ ਜੀ ਨਿਊਜ਼ ਦੇਖੇ ਵੀ ਉਹਨਾਂ ਦਾ ਕਸੂਰ ਹੈਗਾ, ਸਾਡਾ ਤਾਂ ਕੋਈ ਕਸੂਰ ਨਹੀਂ ਹੈਗਾ। ਹਾਂ
ਇਸ ਰਣਨੀਤੀ ਵੀ ਕੋਈ ਤਿਆਰ ਕੀਤੀ ਜਾ ਰਹੀ ਹੈ ਕੋਈ ਇਕੱਤੀ ਤਰੀਕ ਨੂੰ ਲੈ ਕੇ ਕੋਈ?
ਹਾਂ, ਇਕੱਤੀ ਅਗਸਤ ਨੂੰ ਵੱਡਾ ਇਕੱਠ, ਲੱਖਾਂ ਦੇ ਇਕੱਠ ਸੱਦੇ ਹੋਏ ਆ ਬਾਰਡਰਾਂ ਦੇ ਉੱਤੇ। ਉਹਦੀ ਤੁਹਾਡੇ ਮਾਧਿਅਮ ਨਾਲ ਅਪੀਲ ਕਰਦੇ ਹੈਗੇ ਆ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ ਜਿਹੜੀਆਂ ਉਹ ਉਹਦੇ ਮੋਰਚੇ ਵਿੱਚ ਪਹੁੰਚਣ।
ਕਿਹੜੇ ਕਿਹੜੇ ਬਾਰਡਰ ਤੇ ਆ?
ਹਾਂ, ਖਨੌਰੀ ਬਾਰਡਰ, ਸ਼ੰਭੂ ਬਾਰਡਰ ਪੰਜਾਬ ਦਾ, ਉਧਰ ਰਤਨਪੁਰਾ ਰਾਜਸਥਾਨ ਦਾ ਹੈਗਾ। ਤਾਂ ਅਸੀਂ ਉੱਤਰ ਭਾਰਤ ਦੇ ਸਾਰੇ ਸੂਬਿਆਂ ਨੂੰ ਅਪੀਲ ਕਰਦੇ ਵੱਧ ਤੋਂ ਵੱਧ ਪਹੁੰਚਣ।